ਲੋ ਮਹਾਰਾਜ
ਬਾਜੀ ਬਸ ਕੱਢੋ ਜੀ ਕੱਢੋ ਜੀ
ਹਾਂ ਇਹ ਠੀਕ ਰੁਕੋ ਮੈਂ ਅੱਗੇ ਪਾਉਣਾ। ਤੁਸੀਂ ਵਿਚਾਲੇ ਤੋਂ ਫੜ ਕੇ ਸਿੱਟੋ ਲੈ ਛੱਡ ਦੋ ਇਹਨੂੰ ਤੁਸੀਂ ਬਲੌਜ ਪਾਉਣਾ ਆਓ ਉੱਥੋਂ ਫੜੋ ਜਿੱਥੋਂ ਬਾਲ ਮਾਰ ਕੇ ਫੜੋ।
ਕੋਈ ਨਾ ਫੜੋ ਬੋਰਾ ਐ ਲੈ ਆ ਪਕੜ ਇੱਥੋਂ ਇੱਥੋਂ ਪਕੜ ਇੱਥੋਂ ਪਕੜ
ਮਾਰੇ ਚੱਕ ਕੇ ਦੇਖੋ ਬੈਂਡ ਕਿੱਦਾਂ ਪਾਣਾ ਇਹਨੇ।
ਚੱਕੋ ਹਵਾ ਚ ਕਰੋ ਮੜੀ ਜੀ ਨੂੰ
ਇਹ ਬਣਾ ਦੇ
ਬਣਾ ਲਈ ਜੀ ਬਣਾ ਲਈ।
ਆ ਲੰਬਾ ਬੰਨ ਬੰਨ ਓਏ ਇਹ ਨਹੀਂ ਕੁਝ ਵੀ ਕਹਿੰਦੀ ਸੀ
ਨਹੀਂ ਕਹਿੰਦੀ ਨੀ ਪਚਕਾਰੀ ਮਾਰ ਮੈਂ ਉਹਨੂੰ
ਇਧਰੋਂ ਨੀ ਕੁਛ ਹੁੰਦੇ
ਉਹ ਮਾਰ ਲਈ ਵੀ ਜਿਹੜੀ ਮਾਰਨੀ ਸੀਗੀ।
ਕਹਿਣਾ ਉਹ ਮੈਨੂੰ ਪਤਾ ਵੀ ਕੁਝ ਨਹੀਂ ਕਹਿੰਦੀ
ਉਹ ਪਿੱਛੋਂ ਹੀ ਮਰ ਜਾਣੀ ਸੀਗੀ।
ਪੋਟੀ ਕੱਢਦੀ ਨਾ ਪਿੱਛੋਂ ਦੋ ਦਿਨ ਰੋਟੀ ਨਹੀਂ ਖਾ ਸਕਦੇ ਬੰਦਾ। ਹਾਂ ਪੋਟੀ ਮੈਂ ਆਪ ਵੀ ਕੱਢ ਕੇ ਬਾਹਰ।
ਜੂਰੇ ਨੇ ਜਿਹੜੇ
ਅੱਛਾ। ਬਹੁਤ ਗੰਦੀ ਸਮੈਲ ਆਉਂਦੀ ਹੈ ਇੱਥੇ ਦੇਖੋ ਹਲਕੀ ਚੰਗੀ ਸਮੈਲ ਆ ਰਹੀ ਹੋਣੀ।
ਉਹ ਛੋਟਾ ਨਹੀਂ ਚੱਲ ਪਾਣੀ ਵਾਲੀ ਗੱਲ ਕਰ। ਹੋਰ ਤਾਂ ਫੇਰ ਕੀਤਾ ਕਰਾਇਆ ਸਰ ਫੇਰ ਕੋਈ
ਆਪਣੀ ਸੇਫਟੀ ਵਾਸਤੇ ਨਾ ਇਹ ਕੋਈ ਵੀ ਸੱਪ ਹੈ।
ਕੀ ਕਰਦਾ ਤੂੰ?
ਆ ਜਿਹੜੀ ਗੰਦੀ ਸਮੈਲ ਨਹੀਂ ਆ ਰਹੀ ਹੁਣ ਇਹ ਪੋਟੀ ਦੀ ਸਮੈਲ ਹੈ ਜੀ।
ਗੋਰਾ ਲਿਆ ਯਾਰ ਬੜਾ ਯਾਰ
ਕੱਪੜਿਆਂ ਤੇ ਪੈ ਜਾਵੇ ਤਾਂ।
ਗੋਰਾ ਲਿਆ ਬੜਾ ਇਹਨੂੰ ਜਾਣ ਦਾ ਸਟਿੱਕ ਨਾਲ ਰੱਖਦੇ ਕਾਬੂ ਕਰਕੇ।
ਕਮਰਾ ਦੱਸੋ ਇਹ ਕਿੱਥੋਂ ਲਿਆਏ ਹੋ ਫੜ ਕੇ ਕਿਆ ਹੈ?
ਸਰ ਸਾਨੂੰ ਸਾਡੇ ਬਲਾਕ ਅਫੀਸਰ ਦਾ ਸੁਖਵੀਰ ਸਿੰਘ ਦਾ ਫੋਨ ਆਇਆ ਜੀ ਕਿ ਸਟਾਫ ਕਲੱਬ ਨਾ ਇੱਕ ਕੋਈ ਵੱਡਾ ਅਜਗਰ ਹੈ ਜੀ ਇੰਡੀਅਨ ਰੋਕ ਪਾਈਥਨ।
ਹਾਂ ਹਾਂ
ਤੇ ਅਸੀਂ ਮੌਕੇ ਤੇ ਜਾ ਕੇ ਸਾਡੇ ਨਾਲ ਆਪਣੇ ਬੀਬੀਐਮਬੀ ਦੇ ਫਾਇਰ ਕਰਮਚਾਰੀ ਵੀ ਸੀਗੇ ਮਨਦੀਪ ਜੀ ਤੇ ਹੋਰ ਸੀਗੇ ਨਾਲ। ਉਹਨਾਂ ਦੇ ਸਹਿਯੋਗ ਨਾਲ ਸਾਰੇ ਇਹਨੂੰ ਅਸੀਂ ਰੈਸਕਿਊ ਕੀਤਾ ਜੀ। ਤੇ ਹੁਣ ਇਹਨੂੰ ਰੈਸਕਿਊ ਕਰਕੇ ਤੇ ਇਹਦਾ ਜੋ ਵੀ ਹੈ ਫਸਟ ਏਡ ਦੇ ਕੇ ਜੀ ਇਹਨੂੰ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ ਸਰ।
ਇਹ ਜ਼ਖਮੀ ਸੀ?
ਨਹੀਂ ਨਹੀਂ ਸਰ ਬਿਲਕੁਲ ਠੀਕ ਸੀਗਾ।
ਹਾਂ।
ਇਹ ਕਾਰਨ ਵਿੱਚ ਕਿਤੇ ਸੈਂਚੁਰੀ ਚੋਂ ਇੱਧਰ ਆ ਗਿਆ ਸਰ।
ਹਾਂ।
ਤੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਸੀਗੀ।
ਇਹ ਕਾਫੀ ਬੜਾ?
ਇਹ ਸਰ ਹੋਣਾ ਕੋਈ 15 16 ਫੁੱਟ ਲੰਬਾ ਜੀ।
ਹਾਂ।
ਤੇ 50 60 ਕਿਲੋ ਇਹਦਾ weight ਹੈ।
ਅੱਛਾ।
ਹਾਂਜੀ ਸਰ ਬੜੇ ਉਹਦੇ ਨਾਲ ਰੈਸਕਿਊ ਕੀਤਾ ਜੀ ਹਾਂਜੀ।